ਹਾਂਜੀ, ਮੇਰੇ ਵੱਲੋਂ ਸਾਰੇ ਕਿਸਾਨ ਭਰਾਵਾਂ ਨੂੰ ਤੇ ਮੇਰੇ ਵੀਰ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਤੇ ਅੱਜ ਆਪਾਂ ਗੱਲ ਕਰਨੀ ਹੈ ਜੀ, ਮੱਕੀ ਦੀ ਬਿਜਾਈ ਆਪਾਂ ਕਦੋਂ ਕਰ ਸਕਦੇ ਹਾਂ। ਜਿਹੜੇ ਕਿਸਾਨ ਭਰਾ ਮੱਕੀ ਦੀ ਬਿਜਾਈ ਕਰਨਾ ਚਾਹੁੰਦੇ ਹੈ, ਤਾਂ ਮੱਕੀ ਦੀ ਬਿਜਾਈ ਕਰਨ ਦਾ ਸਹੀ ਸਮਾਂ ਕਦੋਂ ਹੈ, ਕਦੋਂ ਆਪਾਂ ਨੂੰ ਮੱਕੀ ਦੀ ਬਿਜਾਈ ਕਰਨੀ ਚਾਹੀਦੀ ਹੈ ਤੇ ਬਿਜਾਈ ਸਮੇਂ ਆਪਾਂ ਨੂੰ ਕਿਹੜੀਆਂ ਖਾਦਾਂ ਆਪਾਂ ਵਰਤ ਸਕਦੇ ਹਾਂ ਜਿਹਦੇ ਨਾਲ ਆਪਣੀ ਮੱਕੀ ਦਾ ਚੰਗਾ ਝਾੜ ਆਪਾਂ ਲੈ ਸਕੀਏ। ਤੇ ਬਿਜਾਈ ਕਰਨ ਤੋਂ ਪਹਿਲਾਂ ਜਿਹੜਾ ਆਪਾਂ ਬੀਜ ਵਰਤ ਰਹੇ ਹਾਂ ਤਾਂ ਉਹਦੀ ਜਿਹੜੀ ਪਹਿਚਾਣ ਹੈ ਜ਼ਰੂਰ ਕਰੋ, ਕਿਉਂਕਿ ਪਿਛਲੇ ਸਾਲ ਦੇ ਵਿੱਚ ਬਹੁਤ ਵਾਰ ਹੋਇਆ ਹੈ ਵੀ ਜਿਹੜੀ ਮੱਕੀ ਦੀ ਬਿਜਾਈ ਆਪਾਂ ਕੀਤੀ ਹੈ ਤੇ ਜਿਹੜਾ ਬੀਜ ਦੀ ਚੰਗੀ ਤਰ੍ਹਾਂ ਜਿਹੜੀ ਜਰਮੀਨੇਸ਼ਨ ਨਹੀਂ ਹੋਈ। ਇਹ ਸਾਰੀ ਗੱਲ ਆਪਾਂ ਤੁਹਾਨੂੰ ਅੱਗੇ ਵੀਡੀਓ ਦੇ ਵਿੱਚ ਦੱਸਾਂਗੇ ਤੇ ਵੀਡੀਓ ਦੇ ਨਾਲ ਬਣੇ ਰਹੋ। ਤੇ ਜਿਨ੍ਹਾਂ ਕਿਸਾਨ ਭਰਾਵਾਂ ਨੇ ਹਜੇ ਤੱਕ ਆਪਣੇ YouTube channel ਨੂੰ ਸਬਸਕ੍ਰਾਈਬ ਨਹੀਂ ਕੀਤਾ, ਤਾਂ ਉਹ ਸਾਰੇ ਮੇਰੇ ਵੀਰ ਭਰਾ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ ਤੇ ਬੈਲ ਦਾ ਬਟਨ ਵੀ ਪ੍ਰੈਸ ਕਰ ਲਓ, ਤਾਂ ਕਿ ਤੁਹਾਨੂੰ ਆਪਣੀ ਹਰ ਇੱਕ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਮਿਲ ਸਕੇ। ਤੇ ਵੀਡੀਓ ਐਂਡ ਤੱਕ ਦੇਖਿਓ, ਤੁਹਾਨੂੰ ਬਹੁਤ ਕੁਝ ਸਿੱਖਣ ਨੂੰ ਮਿਲੂਗਾ। ਤੇ ਪਿਛਲੇ ਸਾਲਾਂ ਦੇ ਵਿੱਚ ਜਿਹੜੀ ਆ ਗਲਤੀ ਆਪਾਂ ਕਰਦੇ ਆ ਰਹੇ ਹਾਂ, ਉਹ ਇਸ ਸਾਲ ਆਪਾਂ ਮੱਕੀ ਦੇ ਵਿੱਚ ਨਾ ਕਰ ਸਕੀਏ ਤੇ ਚੰਗਾ ਝਾੜ ਆਪਾਂ ਮੱਕੀ ਦੀ ਫਸਲ ਤੋਂ ਲੈ ਸਕੀਏ। ਹਾਂਜੀ, ਪਹਿਲੇ ਨੰਬਰ ਤੇ ਆਪਾਂ ਮੱਕੀ ਦੀ ਬਿਜਾਈ ਜਦੋਂ ਕਰਨੀ ਆ, ਆਪਾਂ ਕਿਹੜੀਆਂ ਖਾਦਾਂ ਆਪਾਂ ਮੱਕੀ ਦੀ ਬਿਜਾਈ ਸਮੇਂ ਆਪਾਂ ਵਰਤਣੀ ਹੈ। ਹੁਣ ਜਿਹੜੇ ਕਿਸਾਨ ਭਰਾ ਆਲੂ ਵਾਲੀ ਜਗ੍ਹਾ ਤੁਸੀਂ ਆਲੂ ਆਪਣੇ ਖੇਤ ਦੇ ਵਿੱਚ ਲਾਏ ਹੋਏ ਆ ਤੇ ਤੁਸੀਂ ਉੱਥੇ ਮੱਕੀ ਦੀ ਬਿਜਾਈ ਕਰਨਾ ਚਾਹੁੰਦੇ ਹੋ, ਤੇ ਉੱਥੇ ਜਿਹੜਾ ਤੁਸੀਂ ਕਿਹੜੀਆਂ ਖਾਦਾਂ ਦੀ ਵਰਤੋਂ ਕਰਨੀ ਹੈ। ਡੀ ਏ ਪੀ ਮੇਨ, ਕਿਸਾਨ ਡੀ ਏ ਪੀ ਨੂੰ ਬਹੁਤ ਪਹਿਲ ਦਿੰਦੇ ਨੇ। ਹੁਣ ਆਲੂ ਦੇ ਵਿੱਚ ਤੁਸੀਂ ਘੱਟੋ ਘੱਟ ਜੇ ਚਾਰ ਤੋਂ ਪੰਜ ਬੋਰੀਆਂ ਡੀ ਏ ਪੀ ਦੀਆਂ ਤੁਸੀਂ ਪਾਈ ਹੋਈ ਹੈ, ਤਾਂ ਤੁਸੀਂ ਜਦੋਂ ਮੱਕੀ ਦੀ ਬਿਜਾਈ ਕਰਨੀ ਹੈ ਤਾਂ ਤੁਸੀਂ ਮੱਕੀ ਦੀ ਬਿਜਾਈ ਦੇ ਵਿੱਚ ਜਦੋਂ ਤੁਸੀਂ ਡੀ ਏ ਪੀ ਪਾਉਣੀ ਹੈ ਤਾਂ ਇੱਕ ਬੋਰੀ ਬਹੁਤ ਹੈ, ਕਿਉਂਕਿ ਆਲੂ ਦੀ ਫਸਲ ਦੇ ਵਿੱਚ ਤੁਸੀਂ ਮੱਕੀ ਜਦੋਂ ਡੀ ਏ ਪੀ ਬਹੁਤ ਜ਼ਿਆਦਾ ਮਾਤਰਾ ਦੇ ਵਿੱਚ ਪਈ ਹੋਈ ਹੈ ਤੇ ਆਪਣੀ ਜਿਹੜੀ ਜ਼ਮੀਨ ਦੇ ਵਿੱਚ ਜਿਹੜਾ ਡੀ ਏ ਪੀ ਹੈ ਉਹ ਹੈਗਾ ਏ, ਤੇ ਇਸ ਕਰਕੇ ਡੀ ਏ ਪੀ ਜ਼ਿਆਦਾ ਮੱਕੀ ਦੇ ਵਿੱਚ ਜਿਹੜੇ ਆਲੂਆਂ ਦੀ ਖੇਤ ਦੇ ਵਿੱਚ ਆਪਾਂ ਬਿਜਾਈ ਕਰਨੀ ਹੈ ਉਹ ਡੀ ਏ ਪੀ ਥੋੜ੍ਹਾ ਪਾਉਣ। ਤੇ ਪਹਿਲ ਦੇ ਆਧਾਰ 'ਤੇ ਆਪਾਂ ਜਿਵੇਂ ਪੋਟਾਸ਼ ਹੋ ਗਿਆ, ਪੋਟਾਸ਼ ਦੀ ਵਰਤੋਂ ਜ਼ਰੂਰ ਕਰਨ। ਇੱਕ ਬੋਰੀ ਜਿਹੜੀ ਐਮ ਓ ਪੀ ਸੱਠ ਪਰਸੈਂਟ ਵਾਲੀ ਪੋਟਾਸ਼ ਆਉਂਦੀ ਹੈ ਉਹ ਜ਼ਰੂਰ ਪਾਓ, ਕਿਉਂਕਿ ਉਹਦੇ ਵੀ ਬਹੁਤ ਆਪਾਂ ਨੂੰ ਬੈਨੀਫਿਟ ਹੈ। ਮੱਕੀ ਦੇ ਫਸਲ ਦੇ ਵਿੱਚ ਜਿਹੜਾ ਝਾੜ ਦੇ ਵਿੱਚ ਬਹੁਤ ਵਧੀਆ ਆਪਾਂ ਨੂੰ ਰਿਜ਼ਲਟ ਮਿਲਦਾ ਹੈ। ਤੇ ਜਿਹੜੇ ਕਿਸਾਨ ਭਰਾ ਹੋਰ ਜਿਵੇਂ ਮਟਰ ਹੋ ਗਿਆ ਜਾਂ ਗੋਭੀ ਹੋ ਗਿਆ, ਹੋਰ ਖੇਤਾਂ ਦੇ ਵਿੱਚ ਤੁਸੀਂ ਮੱਕੀ ਦੀ ਬਿਜਾਈ ਕਰਨਾ ਚਾਹੁੰਦੇ ਹੋ ਤੇ ਤੁਸੀਂ ਡੀ ਏ ਪੀ ਦੀ ਮਾਤਰਾ ਜਿਹੜੀ ਘੱਟ ਪਾਈ ਹੋਈ ਹੈ, ਤਾਂ ਤੁਸੀਂ ਜਿਹੜੀ ਦੋ ਗੱਟੇ ਜਿਹੜੀ ਡੀ ਏ ਪੀ ਖਾਦ ਪਾ ਸਕਦੇ ਹੈ। ਤੇ ਐਮ ਓ ਪੀ ਜਿਹੜੀ ਪੋਟਾਸ਼ ਹੈ ਸੱਠ ਪਰਸੈਂਟ ਵਾਲੀ, ਉਹ ਜ਼ਰੂਰ ਇੱਕ ਬੋਰੀ ਇੱਕ ਕਿੱਲੇ ਦੇ ਵਿੱਚ ਜ਼ਰੂਰ ਪਾਓ।
ਤੇ ਅੱਗੇ ਮੱਕੀ ਦੀ ਬਿਜਾਈ ਕਰਨ ਦਾ ਸਹੀ ਸਮਾਂ। ਪਿਛਲੇ ਸਾਲ ਕਈ ਕਿਸਾਨ ਭਰਾਵਾਂ ਨੇ ਜਨਵਰੀ ਮਹੀਨੇ ਦੇ ਐਂਡ ਦੇ ਵਿੱਚ ਮੱਕੀ ਦੀ ਬਿਜਾਈ ਕੀਤੀ ਸੀ ਤੇ ਉਹਨਾਂ ਨਾਲ ਕੀ ਹੋਇਆ, ਤੇ ਟੈਂਪਰੇਚਰ ਲੋ ਤਾਂ ਜ਼ਿਆਦਾ ਲੋ ਟੈਂਪਰੇਚਰ ਕਰਕੇ ਜਿਹੜੀ ਮੱਕੀ ਦੀ ਜਿਹੜੀ ਜਰਮੀਨੇਸ਼ਨ ਹੈ ਜਾਂ ਤਾਂ ਘੱਟ ਹੋਈ ਹੈ ਤੇ ਜਾਂ ਫਿਰ ਜਿਹੜੀ ਜਰਮੀਨੇਸ਼ਨ ਉਹਨਾਂ ਦੀ ਹੋਈ ਵੀ ਹੈ ਸਾਰੀ, ਉਹ ਬਹੁਤ ਜ਼ਿਆਦਾ ਲੇਟ ਹੋਈ ਹੈ। ਵੀਹਵੇਂ ਵੀਹਵੇਂ ਦਿਨ, ਅਠਾਰ੍ਹਵੇਂ ਵੀਹਵੇਂ ਦਿਨ ਜਾ ਕੇ ਜਿਹੜੀ ਮੱਕੀ ਦੀ ਜਰਮੀਨੇਸ਼ਨ ਹੋਈ ਹੈ। ਇਸ ਕਰਕੇ ਜਿਹੜੀ ਮੱਕੀ ਦੀ ਬਿਜਾਈ ਜਦੋਂ ਤੁਸੀਂ ਕਰਨੀ ਹੈ ਤਾਂ ਕਾਹਲੀ ਨਾ ਕਰੋ। ਜਦੋਂ ਟੈਂਪਰੇਚਰ ਲੋ ਹੋ ਜਾਵੇ, ਅਸਲੀ ਫਰਵਰੀ ਮਹੀਨੇ ਦੇ ਵਿੱਚ ਜਿਹੜੀ ਮੱਕੀ ਦੀ ਬਿਜਾਈ ਕਰਨ ਦਾ ਸਹੀ ਸਮਾਂ ਹੈ, ਜਦੋਂ ਟੈਂਪਰੇਚਰ ਤੁਹਾਨੂੰ ਲੱਗੇ ਵੀ ਲੋ ਹੋ ਗਿਆ ਅਤੇ ਮੱਕੀ ਜਿਹੜੀ ਵਧੀਆ ਜਰਮੀਨੇਸ਼ਨ ਕਰ ਸਕੇ। ਅਤੇ ਜੇ ਆਪਣੀ ਮੱਕੀ ਦੀ ਜਰਮੀਨੇਸ਼ਨ ਘੱਟ ਹੋਊਗੀ, ਪੰਜਾਹ ਪਰਸੈਂਟ ਹੋਊਗੀ, ਤਾਂ ਆਪਾਂ ਨੂੰ ਝਾੜ ਦੇ ਵਿੱਚ ਜਾਂ ਦੁਬਾਰਾ ਬੀਜਣੀ ਪਊਗੀ ਅਤੇ ਆਪਣੀ ਛੋਟੀ ਜਿਹੀ ਗਲਤੀ ਦੇ ਕਾਰਨ ਆਪਾਂ ਨੂੰ ਜਿਹੜਾ ਖਰਚਾ ਹੈ ਡਬਲ ਪੈ ਸਕਦਾ। ਇਸ ਕਰਕੇ ਮੱਕੀ ਦੀ ਬਿਜਾਈ ਕਰਨ ਸਮੇਂ ਜਿਹੜੀ ਕਾਹਲੀ ਨਾ ਕਰੋ। ਜਦੋਂ ਟੈਂਪਰੇਚਰ ਥੋੜ੍ਹਾ ਜਿਹਾ ਲੋ ਹੋ ਜਾਵੇ, ਉਦੋਂ ਤੁਸੀਂ ਮੱਕੀ ਦੀ ਬਿਜਾਈ ਕਰਨੀ ਹੈ। ਫਰਵਰੀ ਮਹੀਨਾ ਸਭ ਤੋਂ ਬੈਸਟ ਸਮਾਂ ਹੈ ਜਿਹੜਾ ਮੱਕੀ ਦੀ ਬਿਜਾਈ ਕਰਨ ਦੇ ਵਿੱਚ ਅਤੇ ਚੰਗਾ ਝਾੜ ਆਪਾਂ ਲੈ ਸਕਦੇ ਹਾਂ। ਅਤੇ ਬੀਜ ਦਾ ਜਰਮੀਨੇਸ਼ਨ, ਕਿਉਂਕਿ ਕਈ ਵਾਰ ਜਿਹੜੇ ਪਿਛਲੇ ਸਾਲ ਵੀ ਹੋਇਆ ਏ, ਕਿਸਾਨਾਂ ਨੇ ਬੀਜ ਲੈ ਕੇ ਜਦੋਂ ਮੱਕੀ ਦੀ ਬਿਜਾਈ ਕੀਤੀ ਹੈ ਤਾਂ ਜਿਹੜਾ ਜ ਬੀਜ ਹੈ ਉਹਦੀ ਜਰਮੀਨੇਸ਼ਨ ਨਹੀਂ ਹੋਈ, ਬੀਜ ਬਿਲਕੁਲ ਨਹੀਂ ਉੱਗਿਆ ਅਤੇ ਕਿਸਾਨਾਂ ਨੂੰ ਵੀਹ ਵੀਹ ਤੀਹ ਤੀਹ ਕਿੱਲੇ ਜਿਹੜੇ ਮੱਕੀ ਦੇ ਉਹ ਵਾਹ ਕੇ ਦੁਬਾਰਾ ਬੀਜਣੇ ਪਏ ਆ। ਅਤੇ ਇਸ ਸਾਲ ਜਿਹੜੀ ਉਹ ਗਲਤੀ ਹੈ ਬਿਲਕੁਲ ਵੀ ਤੁਸੀਂ ਨਾ ਕਰਿਓ, ਕਿਉਂਕਿ ਉਹਦੇ ਵਿੱਚ ਨੁਕਸਾਨ ਆਪਣਾ ਹੈ। ਅਤੇ ਤੁਸੀਂ ਹੁਣ ਕਰਨਾ ਕੀ ਹੈ, ਤੁਸੀਂ ਕਿਸੇ ਵੀ ਕੰਪਨੀ ਦਾ ਤੁਸੀਂ ਕੋਈ ਵੀ ਬੀਜ ਮੱਕੀ ਦਾ ਲਿਆ ਕੇ ਤੁਸੀਂ ਆਪਣੇ ਘਰ ਲਿਆਂਦਾ, ਉਹਨੂੰ ਚੈੱਕ ਜ਼ਰੂਰ ਕਰੋ। ਚੈੱਕ ਤੁਸੀਂ ਕਿਵੇਂ ਕਰਨਾ ਹੈ? ਤੁਸੀਂ ਇੱਕ ਥੈਲੀ ਨੂੰ ਖੋਲ੍ਹ ਕੇ ਘਰ ਦੇ ਵਿੱਚ ਬੀਜ ਨੂੰ ਬੀਜ ਕੇ ਜ਼ਰੂਰ ਦੇਖੋ, ਉਹਦਾ ਜਰਮੀਨੇਸ਼ਨ ਪਹਿਲਾਂ ਜ਼ਰੂਰ ਚੈੱਕ ਕਰੋ। ਤੁਸੀਂ ਕੋਈ ਵੀ ਫਸਲ ਦਾ ਬੀਜ ਲੈ ਕੇ ਬਾਜ਼ਾਰੋਂ ਆ ਰਹੇ ਹੋ ਤਾਂ ਉਹਦਾ ਜਰਮੀਨੇਸ਼ਨ ਕਰਨਾ ਬਹੁਤ ਜ਼ਰੂਰੀ ਹੈ, ਕਿਉਂਕਿ ਆਪਾਂ ਨੇ ਜੇ ਬਾਈ ਚਾਂਸ ਆਪਣਾ ਬੀਜ ਆਪਾਂ ਖੇਤ ਦੇ ਵਿੱਚ ਬੀਜ ਤਾ ਤਾਂ ਉਹਦੀ ਜਿਹੜੀ ਜਰਮੀਨੇਸ਼ਨ ਹੈ ਪ੍ਰੋਪਰ ਤਰੀਕੇ ਦੇ ਨਾਲ ਨਾ ਹੋਈ ਤਾਂ ਆਪਾਂ ਨੂੰ ਵਹਾਈ ਦਾ ਸਾਰਾ ਆਪਣਾ ਖਰਚਾ ਡਬਲ ਪੈ ਸਕਦਾ ਹੈ। ਇਸ ਕਰਕੇ ਇਹ ਗਲਤੀ ਇਸ ਵਾਰ ਨਾ ਕਰਿਓ। ਕੋਈ ਵੀ ਤੁਸੀਂ ਬੀਜ ਲਿਆ ਰਹੇ ਹੋ ਤਾਂ ਉਹਦੀ ਪਹਿਲਾਂ ਬੀਜਣ ਤੋਂ ਪਹਿਲਾਂ ਘਰ ਦੇ ਵਿੱਚ ਜਰਮੀਨੇਸ਼ਨ ਜ਼ਰੂਰ ਕਰੋ ਚੈੱਕ। ਜੇ ਉਹ ਬੀਜ ਪ੍ਰੋਪਰ ਤਰੀਕੇ ਦੇ ਨਾਲ ਜੰਮ ਰਿਹਾ ਹੈ ਤਾਂ ਆਪਣੇ ਖੇਤ ਦੇ ਵਿੱਚ ਉਹਦੀ ਬੀਜੋ, ਨਹੀਂ ਇਹ ਗਲਤੀ ਬਿਲਕੁਲ ਵੀ ਆਪਾਂ ਨਹੀਂ ਕਰਨੀ। ਅਤੇ ਮੱਕੀ ਦੇ ਕਿਹੜੇ ਬੀਜਾਂ ਤੋਂ ਆਪਾਂ ਪਿਛਲੇ ਸਾਲ ਦੇ ਵਿੱਚ ਕਿਹੜੇ ਬੀਜਾਂ ਦਾ ਝਾੜ ਹੈ ਜਿਹੜਾ ਵੱਧ ਆਇਆ ਏ ਅਤੇ ਇਸ ਸਾਲ ਕਿਹੜੇ ਬੀਜਾਂ ਦੀ ਆਪਾਂ ਬਿਜਾਈ ਕਰ ਸਕਦੇ ਹਾਂ।
ਇਹ ਆਪਾਂ ਅਗਲੀ ਵੀਡੀਓ ਦੇ ਵਿੱਚ ਤੁਹਾਨੂੰ ਸਾਰੀ ਆਪਾਂ ਜਾਣਕਾਰੀ ਦਵਾਂਗੇ ਵੀ ਪਿਛਲੇ ਸਾਲ ਕਿਹੜੇ ਬੀਜ ਨੇ ਝਾੜ ਵੱਧ ਦਿੱਤਾ ਏ, ਕਿਉਂਕਿ ਪਿਛਲੇ ਸਾਲ ਜਿਹੜਾ ਟੈਂਪਰੇਚਰ ਹਾਈ ਹੋਣ ਦੇ ਕਾਰਨ ਸਾਰੇ ਬੀਜਾਂ ਦਾ ਥੋੜ੍ਹੇ ਤੋਂ ਥੋੜ੍ਹਾ, ਬਹੁਤੇ ਤੋਂ ਬਹੁਤਾ ਜਿਹੜਾ ਝਾੜ ਹੈ ਉਹ ਘਟਿਆ ਏ। ਅਤੇ ਬਾਕੀ ਅਗਲੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਜਾਣਕਾਰੀ ਦੇਵਾਂਗੇ ਵੀ ਕਿਹੜੇ ਬੀਜਾਂ ਦੀ ਇਸ ਵਾਰ ਆਪਾਂ ਬਿਜਾਈ ਕਰੀਏ ਅਤੇ ਕਿੰਨਾ ਝਾੜ ਆਪਾਂ ਲੈ ਸਕਦੇ ਹੈ। ਅਤੇ ਵੀਡੀਓ ਚੰਗੀ ਲੱਗੀ ਤਾਂ ਹੋਰ ਕਿਸਾਨ ਭਰਾਵਾਂ ਤੱਕ ਸ਼ੇਅਰ ਕਰ ਦਿਓ ਅਤੇ ਫਿਰ ਮਿਲਦੇ ਆ ਕੋਈ ਹੋਰ ਨਵੀਂ ਵੀਡੀਓ ਦੇ ਵਿੱਚ। ਤੁਹਾਡਾ ਸਾਰਿਆਂ ਦਾ ਆਪਣੀ ਵੀਡੀਓ ਦੇਖਣ ਦੇ ਲਈ ਬਹੁਤ ਬਹੁਤ ਧੰਨਵਾਦ ਕਰਦੇ ਆ ਜੀ। ਸਤਿ ਸ਼੍ਰੀ ਅਕਾਲ ਜੀ।